ਅਸੀਂ ਕੋਈ ਦੇਸ਼ ਦੇ ਵਿਰੁੱਧ ਤਾਂ ਕੰਮ ਕਰਦੇ ਨਹੀਂ ਪਏ, ਨਸ਼ਾ ਬੰਦ ਸੰਬੰਧੀ ਕਰਦੇ ਪਏ ਸਾਰਾ ਕੁਝ। ਵੀ ਜਿਹੜੇ ਪਿੰਡ 'ਚ ਵੀ ਨਸ਼ਾ ਵਿਕਦਾ, ਉਸ ਪਿੰਡ ਦਾ ਕੋਈ ਪੰਚ, ਸਰਪੰਚ, ਲੰਬੜਦਾਰ ਨਸ਼ਾ ਤਸਕਰ ਦੀ ਕਿਸੇ ਦੀ ਕਿਸੇ ਤਰ੍ਹਾਂ ਦੀ ਕੋਈ ਗਰੰਟੀ ਨਹੀਂ ਦੇਵੇ, ਕੋਈ ਪਿੱਛਾ ਨਾ ਕਰੇ। ਤੇ ਪ੍ਰਸ਼ਾਸਨ ਉਲਟਾ ਸਾਨੂੰ ਤੰਗ ਕਰ ਰਿਹਾ।
ਕੀ ਨਵਾਂਸ਼ਹਿਰੀਆਂ ਮੂਹਰੇ ਵਿਚਾਰ ਰੱਖ ਸਕੇਗਾ ਪਰਵਿੰਦਰ ਝੋਟਾ? ਔੜ ਦੀ ਨਸ਼ਾ ਵਿਰੋਧੀ ਕਮੇਟੀ ਨੇ ਸ਼ੁਰੂ ਕੀਤੀਆਂ ਤਿਆਰੀਆਂ। ਪ੍ਰਸ਼ਾਸਨ ਵੱਲੋਂ ਹਾਲੇ ਤੱਕ ਨਹੀਂ ਦਿੱਤੀ ਗਈ ਰੈਲੀ ਦੀ ਮਨਜ਼ੂਰੀ। ਕਮੇਟੀ ਵੱਲੋਂ 4 ਨੂੰ ਔੜ ਤੇ 5 ਨੂੰ ਜ਼ਿਲ੍ਹੇ 'ਚ ਰੈਲੀ ਕਰਨ ਦਾ ਐਲਾਨ। ਇੱਥੋਂ ਦੇ ਕਸਬਾ ਔੜ ਅਤੇ ਗੜੋਪੜ 'ਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਠੱਲ੍ਹ ਪਾਉਣ ਅਤੇ ਨੌਜਵਾਨੀ ਨੂੰ ਨਸ਼ਿਆਂ ਦੇ ਪੰਜਵੇਂ ਦਰਿਆ ਤੋਂ ਬਚਾਉਣ ਲਈ ਬਣੀ ਨਸ਼ਾ ਵਿਰੋਧੀ ਕਮੇਟੀ ਦੇ ਆਗੂਆਂ ਵੱਲੋਂ ਮੀਟਿੰਗ ਕਰਕੇ 4 ਨੂੰ ਔੜ 'ਚ ਸੈਮੀਨਾਰ ਅਤੇ 5 ਨੂੰ ਰੈਲੀ ਕਰਨ ਦਾ ਐਲਾਨ ਕੀਤਾ ਗਿਆ ਹੈ। ਇਹ ਰੈਲੀ ਕਸਬਾ ਔੜ ਤੋਂ ਸ਼ੁਰੂ ਹੋ ਕੇ ਰਾਹੋਂ ਨਵਾਂਸ਼ਹਿਰ ਤੋਂ ਹੁੰਦੀ ਹੋਈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਸਮਾਪਤ ਹੋਵੇਗੀ। ਇਸ ਰੈਲੀ ਦੀ ਅਗਵਾਈ ਮਾਨਸਾ ਵਾਸੀ ਚਰਚਿਤ ਪਰਵਿੰਦਰ ਸਿੰਘ ਝੋਟਾ ਵੱਲੋਂ ਕੀਤੀ ਜਾਵੇਗੀ। ਕਮੇਟੀ ਦੇ ਆਗੂਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਸਮਾਂ ਰਹਿੰਦੇ ਹੀ ਇਸ ਸਮਾਗਮ ਦੀ ਮਨਜ਼ੂਰੀ ਲਈ ਬਣਦੀ ਫੀਸ ਦੀ ਅਦਾਇਗੀ ਕਰਦਿਆਂ ਅਪਲਾਈ ਕੀਤਾ, ਪਰ ਪ੍ਰਸ਼ਾਸਨ ਵੱਲੋਂ ਹਾਲੇ ਤੱਕ ਉਹਨਾਂ ਨੂੰ ਮਨਜ਼ੂਰੀ ਨਹੀਂ ਦਿੱਤੀ ਗਈ। ਉਹਨਾਂ ਐਲਾਨ ਕੀਤਾ ਕਿ ਉਹ ਇਸ ਰੈਲੀ ਨੂੰ ਹਰ ਹਾਲਤ ਵਿੱਚ ਕਰਨਗੇ।
ਸਰ, 4 ਮਾਰਚ ਨੂੰ ਸਾਡੇ ਪਰਮਿੰਦਰ ਸਿੰਘ ਝੋਟਾ, ਜੋ ਕਿ ਮਾਨਸਾ ਐਂਟੀ ਡਰੱਗ ਟਾਸਕ ਫੋਰਸ ਦੇ ਪ੍ਰਧਾਨ ਆ, ਉਹਨਾਂ ਦੀ ਹੀ ਰੈਲੀ ਰੱਖੀ ਹੋਈ ਇੱਥੇ ਦੁਸਹਿਰਾ ਗਰਾਊਂਡ ਤੇ 5 ਤਰੀਕ ਨੂੰ ਰੈਲੀ ਹੈ ਜੀ ਸਾਡੀ ਔੜ ਤੋਂ ਨਵੇਂ ਸ਼ਹਿਰ ਤੱਕ। ਉਹਦੇ ਵਿੱਚ ਪ੍ਰਸ਼ਾਸਨ ਪੂਰਾ ਦਬਾਅ ਪਾ ਰਿਹਾ ਸਾਡੇ 'ਤੇ ਵੀ ਕਿਸੇ ਨਾ ਕਿਸੇ ਤਰ੍ਹਾਂ ਇਹ ਪ੍ਰੋਗਰਾਮ ਕੈਂਸਲ ਹੋਵੇ, ਪਰਮਿੰਦਰ ਸਿੰਘ ਝੋਟਾ ਇੱਥੇ ਨਾ ਆਵੇ। ਇਸ ਗੱਲ ਕਰਕੇ ਅੱਜ ਅਸੀਂ ਇਹ ਪ੍ਰੈਸ ਕਾਨਫਰੰਸ ਰੱਖੀ ਆ ਵੀ ਪ੍ਰਸ਼ਾਸਨ ਅੱਗੇ ਬੇਨਤੀ ਆ, ਅਸੀਂ ਕੋਈ ਦੇਸ਼ ਦੇ ਵਿਰੁੱਧ ਤਾਂ ਕੰਮ ਕਰਦੇ ਨਹੀਂ ਪਏ, ਨਸ਼ਾ ਬੰਦ ਸੰਬੰਧੀ ਕਰਦੇ ਪਏ ਸਾਰਾ ਕੁਝ। ਜਿਹੜੇ ਵੀ ਅਸੀਂ ਤਾਂ ਪਬਲਿਕ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਪਿੰਡ 'ਚ ਵੀ ਨਸ਼ਾ ਵਿਕਦਾ, ਉਸ ਪਿੰਡ ਦਾ ਕੋਈ ਪੰਚ, ਸਰਪੰਚ, ਲੰਬੜਦਾਰ ਨਸ਼ਾ ਤਸਕਰ ਦੀ ਕਿਸੇ ਦੀ ਕਿਸੇ ਤਰ੍ਹਾਂ ਦੀ ਕੋਈ ਗਰੰਟੀ ਨਹੀਂ ਦੇਵੇ, ਕੋਈ ਪਿੱਛਾ ਨਾ ਕਰੇ। ਤੇ ਪ੍ਰਸ਼ਾਸਨ ਉਲਟਾ ਸਾਨੂੰ ਤੰਗ ਕਰ ਰਿਹਾ ਵੀ ਇਹ ਨਹੀਂ ਹੋਣਾ ਚਾਹੀਦਾ।
ਕੀ ਕਹਿ ਰਿਹਾ ਪ੍ਰਸ਼ਾਸਨ, ਕਿਉਂ ਕਹਿ ਰਿਹਾ ਵੀ ਨਹੀਂ ਹੋਣਾ ਚਾਹੀਦਾ?
ਪ੍ਰਸ਼ਾਸਨ ਇਹੀ ਕਹਿ ਰਿਹਾ ਜੀ ਕੋਈ ਬਾਹਰਲਾ ਬੰਦਾ ਨਾ ਆਵੇ, ਬਾਹਰਲਾ ਬੰਦਾ ਨਾ ਆਵੇ। ਪਰਮਿੰਦਰ ਸਿੰਘ ਝੋਟਾ ਕਿਹੜਾ ਬਾਹਰਲਾ ਜੀ? ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਣਾ ਬਾਹਰਲਾ ਹੋ ਗਿਆ ਪੰਜਾਬ 'ਚ? ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਸਾਡੇ ਕੰਮ 'ਚ ਕੋਈ ਅੜਿੱਕਾ ਨਾ ਪਾਇਆ ਜਾਵੇ, ਸਾਨੂੰ ਪਰਮਿਸ਼ਨ ਦਿੱਤੀ ਜਾਵੇ। ਸਾਡੀ ਪਰਮਿਸ਼ਨ ਵੀ ਲਟਕਾਈ ਹੋਈ ਕਈ ਦਿਨਾਂ ਦੀ ਹੈ ਜੀ, ਪਰਮਿਸ਼ਨ ਲੈਣ ਲਈ ਕੀਤੀ ਐਪਲੀਕੇਸ਼ਨ।
ਕਿੰਨੇ ਦਿਨ ਹੋ ਗਏ ਪਰਮਿਸ਼ਨ ਐਪਲੀਕੇਸ਼ਨ ਦਾਇਰ ਕੀਤੇ ਨੂੰ?
ਸਾਨੂੰ 10-12 ਦਿਨ ਹੋ ਗਏ, ਸਾਨੂੰ ਰੋਜ਼ ਕਹਿੰਦੇ ਅੱਜ ਮਿਲ ਜਾਣੀ, ਕੱਲ੍ਹ ਮਿਲ ਜਾਣੀ।
ਜੇ ਤੁਹਾਨੂੰ ਪ੍ਰਸ਼ਾਸਨ ਪਰਮਿਸ਼ਨ ਨਹੀਂ ਦਿੰਦਾ, ਫਿਰ ਤੁਸੀਂ ਕੀ ਇਹ ਜਿਹੜੀ ਰੈਲੀ ਕਰੋਗੇ?
ਹਾਂਜੀ, ਰੈਲੀ ਤਾਂ ਫਿਰ ਵੀ ਹੋਊਗੀ, ਰੈਲੀ ਵੀ ਹੋਊਗੀ, ਸੈਮੀਨਾਰ ਵੀ ਹੋਊਗਾ ਜੀ। ਜੇ ਪ੍ਰਸ਼ਾਸਨ ਨਾ ਪਰਮਿਸ਼ਨ ਦਊ ਤਾਂ ਵੀ ਹੋਊਗਾ। ਤਾਂ ਕਰਕੇ ਅਸੀਂ ਤਾਂ ਬੇਨਤੀ ਕਰਦੇ ਭਾਈ, ਪਰਮਿਸ਼ਨ ਲਈ ਫੀਸ ਵੀ ਭਰੀ ਹੋਈ ਆ, ਸਾਰਾ ਕੁਝ ਭਰਿਆ, ਸਾਨੂੰ ਪਰਮਿਸ਼ਨ ਦਿੱਤੀ ਜਾਵੇ। ਅਸੀਂ ਕਿਹੜਾ ਕੋਈ ਗਲਤ ਕੰਮ ਕਰਨਾ।
ਪ੍ਰਸ਼ਾਸਨ ਇਸ ਤਰ੍ਹਾਂ ਕਿਉਂ ਕਰ ਰਿਹਾ ਜੀ?
ਪ੍ਰਸ਼ਾਸਨ ਦੀ ਆਪਣੀ ਨਾਕਾਮੀ ਹੈ ਜੀ। ਉਹਨਾਂ ਨੂੰ ਇਹ ਲੱਗਦਾ ਵੀ ਸਾਤੋਂ ਨਸ਼ਾ ਬੰਦ ਨਹੀਂ ਕਰਾ ਹੁੰਦਾ। ਜਦੋਂ ਸਟੇਜਾਂ 'ਤੇ ਜਾਂ ਰੈਲੀਆਂ ਦੇ ਵਿੱਚ ਕਹਾਂਗੇ ਨਸ਼ਾ ਬੰਦ ਕਰੋ, ਉਹਨਾਂ ਨੂੰ ਆਪਣੀ ਨਾਕਾਮੀ ਨਜ਼ਰ ਆਉਂਦੀ ਹੈ।
ਸਾਜਨ ਜੀ, ਤੁਹਾਨੂੰ ਕੀ ਲੱਗ ਰਿਹਾ ਵੀ ਇਸ ਰੈਲੀ ਦੇ ਵਿੱਚ ਤੁਹਾਡਾ ਕਿੰਨਾ ਕੁ ਲੋਕ ਸਾਥ ਦੇਣਗੇ?
ਸਾਨੂੰ ਤਾਂ ਜੀ ਪੂਰੇ ਏਰੀਏ ਤੋਂ ਆਸ ਆ, ਕਿਉਂਕਿ ਅਸੀਂ ਵੀ ਕਈ ਪੰਚਾਇਤਾਂ ਨੂੰ ਮਿਲ ਚੁੱਕੇ, 20-25 ਪੰਚਾਇਤਾਂ ਨੂੰ ਮਿਲ ਚੁੱਕੇ ਹਾਂ। ਪੰਚਾਇਤਾਂ ਵੀ ਆਊਗੀਆਂ, ਸਰਪੰਚ ਪੰਚ ਸਾਰੇ ਆਊਗੇ। ਅਸੀਂ ਤਾਂ ਫੇਰ ਅਪੀਲ ਕਰਦੇ ਸਾਰਿਆਂ ਨੂੰ ਵੀ ਸਾਰੇ ਸਾਥ ਦਿਓ।
ਹਾਂਜੀ ਅਮਨਜੀਤ ਜੀ, ਤੁਸੀਂ ਇਸ ਬਾਰੇ ਕੀ ਬੋਲੋਗੇ?
ਮੈਂ ਵੀ ਨਸ਼ਿਆਂ ਦੇ ਖਿਲਾਫ ਹੈ ਵੀ ਨਸ਼ਿਆਂ ਦੇ ਖਿਲਾਫ ਆਵਾਜ਼ ਉੱਠਣੀ ਚਾਹੀਦੀ ਹੈ। ਜੋ ਇਹ ਕੰਮ ਕਰ ਰਹੇ ਆ, ਇਹ ਵਧੀਆ ਕਰ ਰਹੇ ਆ, ਇਹਨਾਂ ਦੀ ਸਪੋਰਟ ਕਰਦਾ ਮੈਂ। ਸਪੋਰਟ ਹੋਣੀ ਚਾਹੀਦੀ ਆ ਹਰ ਇੱਕ ਬੰਦੇ ਨੂੰ ਅੱਗੇ ਆ ਕੇ ਇਸ ਨਸ਼ਿਆਂ ਦੇ ਬਾਰੇ। ਬਹੁਤ ਵੱਡੀ ਜਾਣੀ ਸਾਡੇ ਪੰਜਾਬ ਦੇ ਵਿੱਚ ਇਹ ਇੱਕ ਤਰ੍ਹਾਂ ਦੀ ਜਾਣੀ ਐਸੀ ਲਹਿਰ ਆ ਵੀ ਜਿਹਦੇ ਨਾਲ ਦਿਨ ਪ੍ਰਤੀ ਦਿਨ ਬੰਦਾ ਜਿਹੜਾ ਉਹ ਖਤਮ ਹੋ ਰਿਹਾ। ਪ੍ਰਸ਼ਾਸਨ ਨੂੰ ਜੋ ਇਹਦੇ ਉੱਤੇ ਔਰ ਬਾਕੀ ਜਿੰਨਾ ਵੀ ਜਾਣੀ ਸਾਡਾ ਜਿਹਦਾ ਵੀ ਜਾਣੀ ਮਤਲਬ ਸਾਡਾ ਸਾਥ ਦੇਣਾ ਚਾਹੀਦਾ ਆ। ਪ੍ਰਸ਼ਾਸਨ ਪਰਮਿਸ਼ਨ ਦੇਵੇ ਇਸ ਕੰਮ ਦੇ ਵਿੱਚ, ਕਿਉਂਕਿ ਰੈਲੀ ਕੋਈ ਗਲਤ ਨਹੀਂ ਹੈ, ਕੋਈ ਗੁਨਾਹ ਨਹੀਂ ਹੈਗਾ। ਇਹ ਇੱਕ ਗੌਰਮੈਂਟ ਦਾ ਜਾਣੀ ਮਤਲਬ ਅਸੂਲ ਆ ਵੀ ਸਾਨੂੰ ਜਾਣੀ ਸ਼ਾਂਤਮਈ ਜੇ ਕੋਈ ਅੰਦੋਲਨ ਕਰਦਾ ਆ, ਉਹਨੂੰ ਕਰਨ ਦੇਣਾ ਚਾਹੀਦਾ ਵੀ ਲੋਕਾਂ ਨੂੰ ਅਵੇਅਰਨੈਸ ਆਵੇ ਵੀ ਨਸ਼ਿਆਂ ਵੱਲ ਨਾ ਜਾਣ, ਆਪਣੀ ਜਵਾਨੀ ਦੇਖੋ ਦਿਨ ਪ੍ਰਤੀ ਦਿਨ ਜਾਣੀ ਮਤਲਬ ਮੈਂ ਤਾਂ ਇੱਥੋਂ ਤੱਕ ਦੇਖਦਾ ਵੀ ਲੜਕੀਆਂ ਵੀ ਆ ਕੇ ਇੱਥੇ ਨਸ਼ੇ ਕਰਦੀਆਂ ਵੀ ਉਹ ਸਾਤੋਂ ਦੇਖ ਨਹੀਂ ਹੁੰਦਾ ਹੈ ਵੀ ਜਾਣੀ ਬਹੁਤ ਬੁਰਾ ਹਾਲ ਹੈ। ਸਾਰਿਆਂ ਨੂੰ ਸਾਥ ਦੇਣਾ ਚਾਹੀਦਾ।
ਹਾਂਜੀ ਬਾਬਾ ਜੀ, ਤੁਸੀਂ ਇਸ ਰੈਲੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਹਾਂ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ ਅਤੇ ਆਮ ਲੋਕਾਂ ਨੂੰ ਵੀ ਬਈ ਭਾਈ ਜੇ ਤੁਸੀਂ ਇਹ 'ਤੇ ਕੰਟਰੋਲ ਨਾ ਕੀਤਾ ਤਾਂ ਆਉਣ ਵਾਲੀ ਤੁਹਾਡੀ ਨਸਲਕੁਸ਼ੀ ਹੋ ਜਾਣੀ ਆ, ਬੱਚਾ ਰਹਿਣਾ ਹੀ ਕੋਈ ਨਹੀਂ। ਜੇ ਬੱਚਾ ਹੀ ਨਾ ਰਿਹਾ, ਅਸੀਂ ਇਹ ਸਰਕਾਰਾਂ ਤੋਂ ਪ੍ਰਸ਼ਾਸਨ ਦਾ ਕੀ ਲੈਣਾ। ਅਸੀਂ ਪ੍ਰਸ਼ਾਸਨ ਗਾੜੀ ਵੀ, ਸਰਕਾਰ ਗਾੜੀ ਵੀ ਅਤੇ ਇਹਨਾਂ ਯੋਧੇ ਵੀਰਾਂ ਦਾ ਵੀ ਮੈਂ ਧੰਨਵਾਦ ਕਰਦਾ ਜਿਹੜੇ ਲੜਾਈ ਲੜਦੇ, ਉਹਨਾਂ ਗਾੜੀ ਅਪੀਲ ਆ ਕਿ ਇਹਨਾਂ ਦਾ ਪੂਰੇ ਦਾ ਪੂਰਾ ਸਾਡੀ ਕਮੇਟੀ ਦਾ ਸਹਿਯੋਗ ਦਿੱਤਾ ਜਾਵੇ ਅਤੇ ਨਸ਼ਿਆਂ 'ਤੇ ਠੱਲ੍ਹ ਪਾਈ ਜਾਵੇ।
ਹਾਂਜੀ।
ਹਾਂਜੀ ਜੀ, 4 ਅਤੇ 5 ਤਰੀਕ ਨੂੰ ਆਪਣੇ ਇੱਥੇ ਔੜ ਪਿੰਡ ਦੇ ਵਿੱਚ ਸੈਮੀਨਾਰ ਅਤੇ 5 ਨੂੰ ਰੈਲੀ ਕੱਢੀ ਜਾ ਰਹੀ ਹੈ ਅਤੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਇਹ ਆਪਾਂ ਕਿਸੇ ਵਾਸਤੇ ਨਹੀਂ ਜਾਣਾ, ਆਪਣੇ ਆਪ ਵਾਸਤੇ ਜਾਣਾ। ਕੱਲ੍ਹ ਨੂੰ ਆਪਣਾ ਨਿਆਣਾ ਵੀ ਹੋ ਸਕਦਾ, ਆਪਣਾ ਭੈਣ ਭਰਾ ਵੀ ਹੋ ਸਕਦਾ। ਠੀਕ ਹੈ ਜੀ। ਦੇਖੋ, ਰਹੀ ਗੱਲ ਪ੍ਰਸ਼ਾਸਨ ਦੀ, ਸਮਾਂ ਕਿ ਪ੍ਰਸ਼ਾਸਨ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਆ, ਕਿਉਂਕਿ ਧੀ ਪੁੱਤ ਤਾਂ ਕਿਸੇ ਦਾ ਵੀ ਹੋ ਸਕਦਾ। ਠੀਕ ਹੈ ਜੀ। ਅਤੇ ਨੰਬਰ 2 'ਤੇ ਜੇ ਪ੍ਰਸ਼ਾਸਨ ਨਹੀਂ ਸਾਥ ਦਿੰਦਾ, ਇਹਦਾ ਸਿੱਧਾ ਸਿੱਧਾ ਇਹੀ ਸਿੱਟਾ ਕੱਢਿਆ ਜਾਂਦਾ ਕਿ ਪ੍ਰਸ਼ਾਸਨ ਵੀ ਨਾਲ ਰਲਿਆ ਹੋਇਆ ਹੈ। ਠੀਕ ਹੈ ਨਾ? ਇਸ ਕਰਕੇ ਮੇਰੀ ਤਾਂ ਇਹੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਅਵੇਅਰ ਹੋਈਏ ਆਪਾਂ ਇਸ ਚੀਜ਼ ਤੋਂ ਕਿ ਇਹ ਜਿਹੜੀ ਅੱਗ ਆ ਬਾਹਰ ਲੱਗੀ ਹੈ ਕਿ ਕਿਤੇ ਸਾਡੇ ਘਰ 'ਚ ਨਾ ਲੱਗ ਜਾਏ। ਬਸ ਮੇਰਾ ਇੰਨਾ ਹੀ ਕਹਿਣਾ।